ਹੈਗੀ ਕਾਫੀ ਜਗ੍ਹਾ ਮੈਂ ਵੀ ਦੇਖਿਆ, ਸੋ ਪੂਰੀ ਕੋਸ਼ਿਸ਼ ਕਰਾਂਗਾ ਕਿ ਜਲਦੀ ਤੁਹਾਡਾ ਜਿਹੜਾ ਇਹ ਮੰਗ ਪੱਤਰ ਹੈ, ਮੈਂ ਮੁੱਖ ਮੰਤਰੀ ਸਾਹਿਬ ਤੋਂ ਪਰਮਿਸ਼ਨ ਲੈ ਕੇ ਜਿਹੜੇ ਤੁਹਾਨੂੰ ਇਹ ਪ੍ਰੈਸ ਕਲੱਬ ਵਾਸਤੇ ਜਗ੍ਹਾ ਅਲਾਟ ਕੀਤੀ ਜਾਵੇ, ਪ੍ਰੈਸ ਕਲੱਬ ਬਣਾਇਆ ਜਾਵੇ। ਸੋ ਅੱਜ ਤੁਹਾਡਾ ਮੰਗ ਪੱਤਰ ਲੈ ਲਿਆ ਗਿਆ। ਇਹਦੇ ਤੇ ਧਿਆਨ 'ਚ ਰੱਖਦੇ ਹੋਏ ਮੈਂ ਮੁੱਖ ਮੰਤਰੀ ਸਾਹਿਬ ਤੋਂ ਜ਼ਰੂਰ ਇਹ ਤੁਹਾਡੀ ਵੀ ਫਰਿਆਦ ਉੱਥੇ ਜ਼ਰੂਰ।
ਸਰ, ਇੱਕ ਜੇਕਰ ਮੈਂ ਬਾਹਰਲੇ ਸਟੇਟਾਂ ਦੀ ਗੱਲ ਕਰਾਂ ਤਾਂ ਪੱਤਰਕਾਰਾਂ ਨੂੰ ਜਿਹੜੀ ਹੈ ਬਹੁਤ ਫੈਸਿਲਿਟੀਆਂ, ਪੰਜਾਬ ਦੇ ਵਿੱਚ ਹੀ ਲੱਗਦਾ ਨਹੀਂ ਕੋਈ ਇਹੋ ਜਿਹੀ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣ?
ਪੰਜਾਬ 'ਚ ਵੀ ਕਾਫੀ ਜਗ੍ਹਾ, ਸਾਰੀ ਜਗ੍ਹਾ ਹੈਗੀ ਆ, ਤੁਹਾਡੇ ਨਾਲ ਹੈ, ਸਰਕਾਰ ਤੁਹਾਡੀ ਹੈ, ਤੁਹਾਡਾ ਬਹੁਤ ਸਾਥ ਹੈ। ਤੁਸੀਂ ਪੂਰੀ ਵਧੀਆ ਪਾਰਦਰਸ਼ੀ ਤਰੀਕੇ ਨਾਲ ਆਪਣੀ ਖਬਰ ਚਲਾਉਂਦੇ ਹੋ ਅਤੇ ਸਾਡੇ ਜਿਹੜੇ ਲੋਕਾਂ ਦੇ ਅਸੀਂ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਉਹ ਵਧੀਆ ਤਰੀਕੇ ਨਾਲ ਮੈਂ ਸਾਰੇ ਚੈਨਲ ਮੇਰੇ ਸਾਹਮਣੇ ਸਾਰਿਆਂ ਦਾ ਅਤੇ ਬਹੁਤ ਵਧੀਆ ਤੁਸੀਂ ਲੋਕਾਂ ਦੇ ਸੇਵਾਦਾਰ ਬਣ ਕੇ ਲੋਕਾਂ ਦੇ ਹਿੱਤਾਂ ਲਈ ਵੀ ਖਬਰ ਦਿੰਦੇ ਹੋ। ਸੋ ਮੈਂ ਤੁਹਾਡੇ ਨਾਲ ਹਾਂ ਅਤੇ ਸ਼ਹਿਰ ਲੁਧਿਆਣਾ ਸ਼ਹਿਰ ਦੇ, ਜੇ ਮੈਂ ਲੁਧਿਆਣਾ ਸ਼ਹਿਰ ਦਾ ਮੰਤਰੀ ਹਾਂ, ਹਲਕਾ ਸਾਹਨੇਵਾਲ ਦਾ ਮੈਂ MLA ਹਾਂ ਅਤੇ ਲੁਧਿਆਣੇ ਸ਼ਹਿਰ ਦੀ
ਅੱਜ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੂੰ ਸਟੇਟ ਮੀਡੀਆ ਪ੍ਰੈਸ ਜਿਹੜੀ ਕਲੱਬ ਆ, ਉਹਦੇ ਜਿਹੜੇ ਚੇਅਰਮੈਨ ਸਾਹਿਬ ਸ਼ਰੀਨ ਸਾਹਿਬ ਖੜੇ ਨੇ ਤੇ ਪ੍ਰਧਾਨ ਜਤਿੰਦਰ ਟੰਡਨ ਜੀ, ਇਹ ਅੱਜ ਮਿਲੇ ਸੀ ਇਹਨਾਂ ਨੇ।
ਸਟੇਟ ਮੀਡੀਆ ਕਲੱਬ ਅਤੇ ਲੁਧਿਆਣਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਮੰਗ ਪੱਤਰ ਦਿੱਤਾ ਹੈ ਮੁੰਡੀਆ ਸਾਹਿਬ ਨੂੰ ਵੀ ਸਾਡੇ ਪੱਤਰਕਾਰਾਂ ਦੀ ਬਾਰ-ਬਾਰ ਡਿਮਾਂਡ ਸੀਗੀ ਕਿ ਲੁਧਿਆਣਾ ਪ੍ਰੈਸ ਕਲੱਬ ਨਹੀਂ ਬਣ ਰਿਹਾ, ਉਸ ਸੰਬੰਧ 'ਚ ਅਸੀਂ ਪ੍ਰੈਸ ਕਲੱਬ
ਮੈਂ ਪੱਤਰ ਜਿਹੜਾ ਦਿੱਤਾ ਗਿਆ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਨੂੰ ਵੀ ਸਾਡੇ ਵੱਲੋਂ ਇੱਕ ਪ੍ਰੈਸ ਕਲੱਬ ਦੀ ਮੰਗ ਕੀਤੀ ਗਈ ਹੈ। ਪੰਜਾਬ ਦੇ ਹਰ ਛੋਟੇ ਵੱਡੇ ਸ਼ਹਿਰ ਦੇ ਵਿੱਚ ਪ੍ਰੈਸ ਕਲੱਬ ਹੈ, ਲੇਕਿਨ ਬੜੇ
ਹਾਂ, ਹੈਗੀ ਕਾਫੀ ਜਗ੍ਹਾ ਮੈਂ ਵੀ ਦੇਖਿਆ, ਸੋ ਪੂਰੀ ਕੋਸ਼ਿਸ਼ ਕਰਾਂਗਾ ਕਿ ਜਲਦੀ ਤੁਹਾਡਾ ਜਿਹੜਾ ਇਹ ਮੰਗ ਪੱਤਰ ਹੈ, ਮੈਂ ਮੁੱਖ ਮੰਤਰੀ ਸਾਹਿਬ ਤੋਂ ਪਰਮਿਸ਼ਨ ਲੈ ਕੇ ਜਿਹੜੇ ਤੁਹਾਨੂੰ ਇਹ ਪ੍ਰੈਸ ਕਲੱਬ ਵਾਸਤੇ ਜਗ੍ਹਾ ਅਲਾਟ ਕੀਤੀ ਜਾਵੇ, ਪ੍ਰੈਸ ਕਲੱਬ ਬਣਾਇਆ ਜਾਵੇ। ਸੋ ਅੱਜ ਤੁਹਾਡਾ ਮੰਗ ਪੱਤਰ ਲੈ ਲਿਆ ਗਿਆ। ਸੋ ਇਹਦੇ ਤੇ ਧਿਆਨ 'ਚ ਰੱਖਦੇ ਹੋਏ ਮੈਂ ਮੁੱਖ ਮੰਤਰੀ ਸਾਹਿਬ ਤੋਂ ਜ਼ਰੂਰ ਇਹ ਤੁਹਾਡੀ ਵੀ ਫਰਿਆਦ ਉੱਥੇ ਜ਼ਰੂਰ।
ਸਰ, ਇੱਕ ਜੇਕਰ ਮੈਂ ਬਾਹਰਲੇ ਸਟੇਟਾਂ ਦੀ ਗੱਲ ਕਰਾਂ ਤਾਂ ਪੱਤਰਕਾਰਾਂ ਨੂੰ ਜਿਹੜੀ ਹੈ ਬਹੁਤ ਫੈਸਿਲਿਟੀਆਂ ਬਹੁਤ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਪੰਜਾਬ ਦੇ ਵਿੱਚ ਹੀ ਲੱਗਦਾ ਨਹੀਂ ਕੋਈ ਇਹੋ ਜਿਹੀ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣ?
ਪੰਜਾਬ 'ਚ ਵੀ ਕਾਫੀ ਜਗ੍ਹਾ, ਸਾਰੀ ਜਗ੍ਹਾ ਹੈਗੀਆਂ, ਤੁਹਾਡੇ ਨਾਲ ਹੈ, ਸਰਕਾਰ ਤੁਹਾਡੀ ਹੈ, ਤੁਹਾਡਾ ਬਹੁਤ ਸਾਥ ਹੈ। ਤੁਸੀਂ ਪੂਰੀ ਵਧੀਆ ਪਾਰਦਰਸ਼ੀ ਤਰੀਕੇ ਨਾਲ ਆਪਣੀ ਖਬਰ ਚਲਾਉਂਦੇ ਹੋ ਅਤੇ ਸਾਡੇ ਜਿਹੜੇ ਲੋਕਾਂ ਦੇ ਅਸੀਂ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਸੋ ਵਧੀਆ ਤਰੀਕੇ ਨਾਲ ਮੈਂ ਸਾਰੇ ਚੈਨਲ ਮੇਰੇ ਸਾਹਮਣੇ ਆ ਰਹੇ, ਮੈਂ ਦੇਖਦਾ ਸਾਰਿਆਂ ਦਾ ਕਿ ਬਹੁਤ ਵਧੀਆ ਤੁਸੀਂ ਲੋਕਾਂ ਦੇ ਸੇਵਾਦਾਰ ਬਣ ਕੇ ਲੋਕਾਂ ਦੇ ਹਿੱਤਾਂ ਲਈ ਵੀ ਖਬਰ ਦਿੰਦੇ ਹੋ। ਸੋ ਮੈਂ ਤੁਹਾਡੇ ਨਾਲ ਹਾਂ ਅਤੇ ਸ਼ਹਿਰ ਲੁਧਿਆਣਾ ਸ਼ਹਿਰ ਦੇ, ਜੇ ਮੈਂ ਲੁਧਿਆਣੇ ਸ਼ਹਿਰ ਦਾ ਮੰਤਰੀ ਹਾਂ, ਹਲਕਾ ਸਾਹਨੇਵਾਲ ਦਾ ਮੈਂ MLA ਹਾਂ, ਤੇ ਲੁਧਿਆਣੇ ਸ਼ਹਿਰ ਦੀ ਪ੍ਰੈਸ ਕਲੱਬ ਵਾਸਤੇ ਮੈਂ ਜ਼ਰੂਰ ਪੂਰੀ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਪ੍ਰੈਸ ਕਲੱਬ ਦਿੱਤਾ।
ਸਰ, ਕੱਲ੍ਹ ਤੁਸੀਂ ਤਾਜਪੁਰ ਰੋਡ ਦਾ ਅਨਾਉਂਸ ਕੀਤਾ ਹੈ। ਤਾਜਪੁਰ ਰੋਡ ਬੜੇ ਲੰਬੇ ਸਮੇਂ ਤੋਂ ਲੋਕ ਪਰੇਸ਼ਾਨੀਆਂ ਚੱਲ ਰਹੇ ਸੀਗੇ। ਕਿੰਨੇ ਸਮਾਂ ਹੁਣ ਲੱਗੇਗਾ ਉਹਨੂੰ ਪ੍ਰੋਜੈਕਟ ਸ਼ੁਰੂ ਹੋਣ?
ਇਹਦਾ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਵੀ ਕੀਤਾ ਸੀ ਕੱਲ੍ਹ ਫੇਸਬੁੱਕ ਤੇ ਕਿ 3 ਕਰੋੜ 30 ਲੱਖ ਰੁਪਈਆ ਜਿਹੜਾ ਉਹਨਾਂ ਨੇ ਸਾਨੂੰ ਦਿੱਤਾ। ਸੋ ਬਹੁਤ ਜਲਦੀ ਕੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਰੋਡ ਦੀ ਪ੍ਰੋਬਲਮ ਸੀਗੀ। ਸੋ ਇਹ ਖਾਸੀ ਚੌਂਕ ਤੱਕ, ਚੁੰਗੀ ਤੋਂ ਲੈ ਕੇ ਖਾਸੀ ਚੌਂਕ ਤੱਕ ਜਿਹੜਾ 3.80, ਤਕਰੀਬਨ 4 ਕਿਲੋਮੀਟਰ ਦਾ ਏਰੀਆ ਇਹ ਬਣਾਇਆ ਜਾਵੇਗਾ। ਤਾਂ ਬਹੁਤ ਵਧੀਆ ਰੋਡ ਬਣਾਇਆ ਜਾਏਗਾ ਤਾਂ ਜੋ ਦੁਕਾਨਦਾਰਾਂ ਦੇ ਕੰਮ ਚੱਲ ਸਕਣ। ਉੱਥੇ ਜਿਹੜੀਆਂ ਕਲੋਨੀਆਂ, ਰਿਹਾਇਸ਼, ਨਾਲ ਲੱਗਦੇ ਪਿੰਡਾਂ ਨੂੰ ਬਹੁਤ ਪ੍ਰੋਬਲਮ ਸੀ, ਉਹ ਸਾਰੀ ਪ੍ਰੋਬਲਮ ਦੂਰ ਹੋਵੇ। ਤੇ ਜਿਹੜਾ ਤੁਸੀਂ ਟਾਈਮ ਪੁੱਛਿਆ, ਬਹੁਤ ਜਲਦੀ, ਇਹਨੂੰ ਬਹੁਤ ਜਲਦੀ ਕੰਮ ਦੀ ਸ਼ੁਰੂਆਤ ਕਰਕੇ ਤੇ ਬਹੁਤ ਜਲਦੀ ਕੰਪਲੀਟ ਕਰਾਵਾਂਗੇ।
ਫਿਊਚਰ ਵਾਸਤੇ ਕੋਈ ਹੋਰ ਪਰਿਯੋਜਨਾਵਾਂ ਜਿਹੜੀਆਂ?
ਇਹ ਯੋਜਨਾਵਾਂ ਜਿੰਨੀਆਂ ਵੀ ਹਲਕਾ ਸਾਹਨੇਵਾਲ ਦੀਆਂ ਸੜਕਾਂ ਜਾਂ ਪੰਜਾਬ ਦੇ ਦੀ ਗੱਲ ਕਰੀਏ, ਜਿਹੜਾ ਵਿਕਾਸ ਦੇ ਕੰਮਾਂ ਦੀ ਬਹੁਤ ਸਪੀਡ ਫੜੀ ਹੋਈ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਤੇ ਆਪਣੇ ਹਲਕੇ ਦੇ ਵਿੱਚ ਵੀ ਮੈਂ ਪੂਰੇ ਰਹਿੰਦੇ ਹੋਏ ਕੰਮ ਜਿਹੜੇ ਆ, ਜਿੰਨੇ ਵੀ ਮੇਨ ਲਿੰਕ ਸੜਕਾਂ ਹੋ ਗਈਆਂ, ਚੰਗੀਆਂ ਸੜਕਾਂ ਹੋ ਗਈਆਂ, ਵਿਕਾਸ ਦੇ ਕੰਮ, ਪੰਚਾਇਤਾਂ ਦੇ ਕੰਮ, ਸਾਰਿਆਂ ਦੀ ਜਿਹੜੀ ਸਪੀਡ ਹੈ ਬਹੁਤ ਤੇਜ਼ ਕੀਤੀ ਜਾ ਰਹੀ ਹੈ। ਤੇ ਥੋੜ੍ਹੇ ਦਿਨਾਂ ਦੇ ਵਿੱਚ ਹਰ ਜਗ੍ਹਾ 'ਤੇ ਕੰਮਾਂ ਦੇ, ਕਈ ਜਗ੍ਹਾ 'ਤੇ ਕੰਮਾਂ ਦੇ ਉਦਘਾਟਨ ਹੋ ਗਏ ਆ ਤੇ ਬਾਕੀ ਕਰਕੇ ਤੇ ਕੰਮਾਂ ਦੇ ਨਾਲ ਟੀਮਾਂ ਲਗਾਤੀਆਂ ਆਪਣੀ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਾਹਿਬਾਨ, ਵਰਕਰ ਸਾਹਿਬਾਨ, ਕਿ ਨਾਲ ਹੋ ਕੇ ਦੇਖੋ ਕਿ ਜਿਹੜਾ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਹੋਵੇ। ਤੇ ਸਾਰੇ ਵਰਕਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਸਰਪੰਚ ਸਾਹਿਬਾਨ, ਪੂਰੀਆਂ ਪੰਚਾਇਤਾਂ ਜਿਹੜੀਆਂ ਨਾਲ ਹੋ ਕੇ ਕੰਮ ਕਰਵਾ ਰਹੀਆਂ, ਕੌਂਸਲਰ ਸਾਹਿਬਾਨ ਕਰਵਾ ਰਹੇ ਆ। ਤੇ ਕੰਮਾਂ ਦੀ ਸਪੀਡ ਪੂਰੇ ਪੰਜਾਬ ਦੇ ਵਿੱਚ ਰਫਤਾਰ ਫੜ ਚੁੱਕੀ ਹੈ ਤੇ ਵਿਕਾਸ ਬਹੁਤ ਜਲਦੀ, ਵਧੀਆ ਵਿਕਾਸ ਜਿਹੜਾ ਪੂਰੇ ਪੰਜਾਬ ਦਾ ਹੋਣ ਜਾ ਰਿਹਾ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈ ਪੰਜਾਬ ਰੰਗਲਾ ਪੰਜਾਬ ਹੋਵੇ, ਉਸ ਲਈ ਤੇ ਚੱਲੇ ਹੋਏ ਆ ਤੇ ਜਲਦੀ ਪਰਮਾਤਮਾ ਦੀ ਕਿਰਪਾ ਨਾਲ ਪੰਜਾਬ ਰੰਗਲਾ ਪੰਜਾਬ ਹੋਵੇ।
ਸਰ, ਇੱਕ ਪੰਜਾਬ ਦੇ ਵਿੱਚ ਪੱਤਰਕਾਰਾਂ ਨੂੰ ਯੈਲੋ ਕਾਰਡ ਦੀ ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਜੀ, ਕਿਤੇ ਵੀ ਜਾਂਦੇ ਯੈਲੋ ਕਾਰਡ ਹੋਣਾ ਬਹੁਤ ਜ਼ਰੂਰੀ ਉਹਨਾਂ
ਜ਼ਰੂਰ ਧਿਆਨ ਚ ਲਿਆਂਦਾ ਜੀ, ਮੁੱਖ ਮੰਤਰੀ ਸਾਹਿਬ ਨੂੰ ਦੱਸ।
ਅੱਜ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੂੰ ਸਟੇਟ ਮੀਡੀਆ ਪ੍ਰੈਸ ਜਿਹੜੀ ਕਲੱਬ ਆ, ਉਹਦੇ ਜਿਹੜੇ ਚੇਅਰਮੈਨ ਸਾਹਿਬ ਸ਼ਰੀਨ ਸਾਹਿਬ ਖੜੇ ਨੇ ਤੇ ਪ੍ਰਧਾਨ ਜਤਿੰਦਰ ਟੰਡਨ ਜੀ, ਇਹ ਅੱਜ ਮਿਲੇ ਸੀ। ਇਹਨਾਂ ਨੇ ਉਚੇਚੇ ਤੌਰ ਦੇ ਉੱਤੇ ਮੈਨੂੰ ਵੀ ਸੁਨੇਹਾ ਲਗਾਇਆ ਤੇ ਮੈਂ ਡਿਊਟੀ ਤੇ ਸੀ, ਕਿਉਂਕਿ ਦੇਖੋ ਸਾਰਿਆਂ ਨੂੰ ਪਤਾ ਕਿ ਮੈਂ ਹੁਣ ਗਵਰਨਮੈਂਟ ਜੌਬ ਤੇ ਚਲਾ ਗਿਆ। ਪਰ ਇਹਨਾਂ ਦੇ ਨਾਲ ਮੈਂ ਇਸ ਕਰਕੇ ਚਟਾਨ ਵਾਂਗ ਕੇ ਖੜਾ ਵੀ ਜਿਸ ਚੀਜ਼ ਦੀ ਇਹਨਾਂ ਨੇ ਮੰਗ ਕੀਤੀ ਆ, ਲੁਧਿਆਣੇ ਦੇ ਪੱਤਰਕਾਰ ਉਸ ਚੀਜ਼ ਵੱਲ ਧਿਆਨ ਹੀ ਨਹੀਂ ਦੇ ਰਹੇ। ਪਿਛਲੇ ਦਿਨੀ ਬੜੇ ਹੀ ਸੀਨੀਅਰ ਪੱਤਰਕਾਰ ਜਿਹੜੇ ਕਿ ਕ੍ਰਾਈਮ ਬੀਟ ਦੇ ਮਾਹਰ ਸੀਗੇ, ਕੁਲਵੰਤ ਜੀ, ਉਹਨਾਂ ਦਾ ਦੇਹਾਂਤ ਹੋਇਆ ਤੇ ਮੈਨੂੰ ਉਸ ਦਿਨ ਬੜੀ ਹੈਰਾਨੀ ਦੀ ਗੱਲ ਹੋਈ, ਮੈਨੂੰ ਨਮੋਸ਼ੀ ਵੀ ਹੋਈ ਤੇ ਨਿਰਾਸ਼ਾ ਵੀ ਦਿਲ ਦੇ ਵਿੱਚ ਆਈ ਕਿ ਉਸ ਦੀ ਮਰਨ ਦੇ ਉੱਤੇ, ਭੋਗ ਦੇ ਉੱਤੇ ਜਿਹੜੇ ਪੱਤਰਕਾਰਾਂ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਉਹਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਸੀ, ਉੱਥੇ ਪਹੁੰਚੇ ਨਹੀਂ। ਉਹਦਾ ਵੱਡਾ ਕਾਰਨ ਸੀ ਕਮਿਊਨੀਕੇਸ਼ਨ ਗੈਪ ਆ ਜਿਹੜਾ। ਜੇਕਰ ਪ੍ਰੈਸ ਕਲੱਬ ਬਣੀ ਹੋਊਗੀ ਤਾਂ ਇੱਕ ਸਾਂਝਾ ਪ੍ਰੋਗਰਾਮ, ਚਾਹੇ ਉਹ ਕਿਸੇ ਖੁਸ਼ੀ ਦਾ ਹੋਵੇ ਚਾਹੇ ਗਮੀ ਦਾ ਹੋਵੇ, ਉੱਥੇ ਉਲੀਕ ਕੇ ਉਹ ਜਿਹੜੀ ਕਮੀ ਆ ਜਿਹੜੀ ਉਹ ਨਹੀਂ ਰਹਿਣ ਦਿੱਤੀ ਜਾ ਸਕਦੀ। ਮੈਂ ਉਸ ਦੇ ਕਰਕੇ ਮੈਂ ਉਸ ਦਿਨ ਵੀ ਸਾਡੀ ਉੱਥੇ ਪ੍ਰਮੋਦ ਬਾਦਲ ਜੀ, ਜਿਹੜੇ ਮੇਰੇ ਗੁਰੂ ਵੀ ਨੇ ਪੱਤਰਕਾਰਤਾ ਦੇ ਵਿੱਚ, ਉਹ ਵੀ ਉੱਥੇ ਮਿਲੇ, ਗੁਰਿੰਦਰ ਜੀ, ਅਸ਼ਵਨੀ ਜੇਤਲੀ ਜੀ ਤੇ ਹੋਰ ਕਈ ਪੱਤਰਕਾਰ ਸੀਨੀਅਰ ਮਿਲੇ ਸੀ। ਉੱਥੇ ਵੀ ਅਸੀਂ ਇਹੀ ਗੱਲ ਕੀਤੀ ਸੀ, ਇਹ ਦੁਖਾਂਤ ਨੂੰ ਇੱਕ ਤਰ੍ਹਾਂ ਦਾ ਸਾਹਮਣੇ ਰੱਖਿਆ ਸੀ ਵੀ ਇਹ ਜੇਕਰ ਅੱਜ ਪ੍ਰੈਸ ਕਲੱਬ ਹੁੰਦੀ ਲੁਧਿਆਣੇ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ, ਮਾਂ ਜਿਹੜੀ ਹੁੰਦੀ ਆ, ਇੱਕ ਮਤਲਬ ਕੀਲਾ ਪੰਜਾਬੀ ਦੇ ਵਿੱਚ ਗੱਡਿਆ ਹੁੰਦਾ, ਤਾਂ ਜਿਹੜੇ ਸਾਡੇ ਪੱਤਰਕਾਰਾਂ ਦੀ ਇਦਾਂ ਦੀ ਤਰਾਸਦੀ ਹੁੰਦੀ ਆ, ਉਹ ਨਾ ਹੋਵੇ। ਤੇ ਇਹਦੇ ਕਰਕੇ ਅੱਜ ਇਹਨਾਂ ਨੇ ਜਿਵੇਂ ਮੈਨੂੰ ਸੁਨੇਹਾ ਦਿੱਤਾ, ਮੈਂ ਆਪਣੇ ਟਾਈਮ ਦੇ ਵਿੱਚੋਂ ਡਿਊਟੀ 17 ਘੰਟੇ ਟਾਈਮ ਡਿਊਟੀ ਲਾਉਣ ਤੋਂ ਬਾਅਦ ਮੈਂ ਸਿੱਧਾ ਇਹਨਾਂ ਦੇ ਕੋਲ ਪਹੁੰਚਿਆ ਔਰ ਮੰਤਰੀ ਸਾਹਿਬ ਨੂੰ ਇੱਕੋ ਗੱਲ ਕਹੀ ਆ ਵੀ ਮੰਤਰੀ ਸਾਹਿਬ, ਜੇਕਰ ਤੁਸੀਂ, ਕਿਉਂਕਿ ਸਰੀਨ ਸਾਹਿਬ ਬੜੇ ਪੁਰਾਣੇ ਪੱਤਰਕਾਰ ਨੇ, ਕੁਝ ਗੱਲ ਇਹ ਵੀ ਕਲੀਅਰ ਕਰ ਦੇਣਗੇ ਵੀ ਜੇਕਰ ਜਦੋਂ ਦੀ ਲੁਧਿਆਣੇ ਦੇ ਵਿੱਚ ਪੱਤਰਕਾਰਤਾ ਪੈਦਾ ਹੋਈ ਆ, ਉਸ ਦਿਨ ਦੀ ਇੱਕ ਸਮੱਸਿਆ, ਉਸ ਦਿਨ ਦੀ ਇੱਕ ਮੰਗ ਆ ਜਿਹੜੀ ਸਰਕਾਰੀ ਪ੍ਰੈਸ ਕਲੱਬ ਆ ਉਹ ਬਣਾਉਣ ਦੀ ਆ, ਵੀ ਜੇ ਤੁਸੀਂ ਆਪਣੇ ਇਸ ਕਾਲ ਦੇ ਵਿੱਚ ਤੁਸੀਂ ਜਿਹੜਾ ਇਹ ਕਾਰਜਕਾਲ ਆ ਉਸ ਦੇ ਵਿੱਚ ਤੁਸੀਂ ਪ੍ਰੈਸ ਕਲੱਬ ਬਣਾ ਦਿੱਤਾ ਤਾਂ ਲੁਧਿਆਣੇ ਦੇ ਪੱਤਰਕਾਰ ਤੁਹਾਨੂੰ ਸਿਰ ਦਾ ਤਾਜ ਬਣਾ ਕੇ ਭਵਿੱਖ ਦੇ ਵਿੱਚ ਲੰਮੇ ਲੰਮੇ ਸਮੇਂ ਲਈ ਤੁਹਾਨੂੰ ਜਿਤਾਉਣ ਦਾ ਉਪਰਾਲਾ ਕਰ ਦੇਣਗੇ। ਵੀ ਇਸ ਕਰਕੇ ਜਿਹੜੀ ਸਾਡੀ ਇਹ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਤੱਕ ਲੈ ਕੇ ਜਾ ਕੇ ਇਸ ਨੂੰ ਹੱਲ ਕਰਾਓ, ਕਿਉਂਕਿ ਛੋਟੇ ਤੋਂ ਛੋਟਾ ਸ਼ਹਿਰ ਆ, ਉੱਥੇ ਵੀ ਪ੍ਰੈਸ ਕਲੱਬ ਆ, ਪਰ ਲੁਧਿਆਣੇ ਦੇ ਵਿੱਚ ਨਹੀਂ। ਇਸ ਕਰਕੇ ਭਾਵੇਂ ਮੈਂ ਹੁਣ ਪੱਤਰਕਾਰਤਾ ਦੇ ਵਿੱਚ ਸਰਗਰਮ ਨਹੀਂ, ਪਰ ਜੇਕਰ ਕੋਈ ਪੱਤਰਕਾਰ ਮੈਨੂੰ ਬੁਲਾਵੇਗਾ ਤਾਂ ਮੈਂ ਉੱਥੇ ਪਹੁੰਚਾਂਗਾ, ਜਿਵੇਂ ਅੱਜ ਪਹੁੰਚਿਆ। ਸੋ ਅੱਜ ਮੰਗ ਵੀ ਕੀਤੀ ਗਈ ਆ ਵੀ ਪ੍ਰੈਸ ਕਲੱਬ ਲੁਧਿਆਣੇ ਦੀ ਬਹੁਤ ਵੱਡੀ ਜ਼ਰੂਰਤ ਆ। ਸਾਡੇ ਬਹੁਤ ਸਾਰੇ ਖੁਸ਼ੀ ਗਮੀ ਦੇ ਜਿਹੜੇ ਮੌਕੇ ਉਹ ਖੁੰਝ ਜਾਂਦੇ ਨੇ ਤੇ ਜਿਹੜੇ ਪੱਤਰਕਾਰ, ਇੱਕ ਗੱਲ ਹੋਰ ਮੈਂ ਕਲੀਅਰ ਕਰਨੀ ਆ ਜਿਹਦੇ ਕਰਕੇ ਮੈਂ ਸਪੈਸ਼ਲ ਇਹਨਾਂ ਨੂੰ ਕਿਹਾ ਵੀ ਸਾਂਝੇ ਤੌਰ ਤੇ ਇੱਕ ਸਮੂਹਿਕ ਬਾਈਟ ਕਰੋ। ਇਹ ਪੱਤਰਕਾਰ ਜਿੰਨੇ ਖੜੇ ਨੇ, ਇਹਨਾਂ ਨਾਲ ਭਵਿੱਖ ਦੇ ਵਿੱਚ ਧੋਖਾ ਵੀ ਹੋਣਾ, ਕਿਉਂਕਿ ਅੱਜ ਇਹ ਪ੍ਰੈਸ ਕਲੱਬ ਦੀ ਮੰਗ ਲਈ ਸਭ ਤੋਂ ਅੱਗੇ ਆਏ ਨੇ, ਪਰ ਜਦੋਂ ਪ੍ਰੈਸ ਕਲੱਬ ਬਣਨੀ ਆ ਉਦੋਂ VOTING ਹੋਣੀ ਆ, ਕਿਉਂਕਿ ਮੈਂ ਇਸ ਲਾਈਨ ਦੇ ਵਿੱਚ ਪੁਰਾਣਾ, ਪ੍ਰੈਸ ਲਾਇਨਜ਼ ਕਲੱਬ ਦੇ ਜ਼ਰੀਏ ਮੈਂ ਇਸ ਨੂੰ ਪ੍ਰੈਸ ਕਲੱਬ ਬਣਾਉਣ ਨੂੰ ਬੜਾ ਤਗੜਾ ਉਪਰਾਲਾ ਵੀ ਕੀਤਾ ਸੀ। ਪਰ ਇਹਨਾਂ ਨਾਲ ਧੋਖਾ ਕੀ ਹੋਣਾ, ਉਦੋਂ ਚੰਡੀਗੜ੍ਹ ਪੈਟਰਨ, ਉਦੋਂ ਬਠਿੰਡਾ ਪੈਟਰਨ, ਉਦੋਂ ਜਲੰਧਰ ਪੈਟਰਨ ਦੀ ਵਰਤੋਂ ਜਾਂ ਉਸ ਕਾਨੂੰਨ ਨੂੰ ਲਾਗੂ ਕਰਨ ਦੀ ਲੁਧਿਆਣੇ 'ਚ ਗੱਲ ਆ ਜਾਣੀ ਆ। ਉਹ ਕੀ ਆ ਵੀ ਜਿਹੜੇ ਯੈਲੋ ਕਾਰਡ ਨੇ ਧਾਰਕ ਨੇ ਜਾਂ ਜਿਹੜੇ ਗੁਲਾਬੀ ਜਾਂ ਪਿੰਕ ਕਾਰਡ ਧਾਰਕ ਨੇ, ਨੀਲੇ ਕਾਰਡ ਧਾਰਕ ਵੀ ਕਹਿ ਦਿੰਦੇ ਆ, ਰੈੱਡ ਕਾਰਡ ਵੀ ਧਾਰਕ ਕਹਿ ਦਿੰਦੇ ਆ, ਵੀ ਉਹਨਾਂ ਤੋਂ ਕਹਿਣ ਤੋਂ ਭਾਵ ਆ ਵੀ ਜਿਹੜਾ ਲੋਕ ਸੰਪਰਕ ਵਿਭਾਗ ਤੋਂ ਬਿਨਾਂ ਜਿਹੜੇ ਵਿਅਕਤੀ ਨੂੰ ਕਾਰਡ ਨਹੀਂ ਜਾਰੀ ਹੋਇਆ, ਉਹਨੂੰ VOTING ਦਾ ਅਧਿਕਾਰ ਨਹੀਂ ਮਿਲਣਾ। ਹੁਣ ਇੱਥੇ ਤਾਂ ਚਾਹੇ ਮੈਂ ਵੀ, ਸਾਡਾ ਵੀ ਆਪਣਾ ਚੈਨਲ ਅਖਬਾਰ ਆ ਜਿਹਦੇ ਹੈੱਡ ਨੇ ਮੇਰੇ ਵਾਈਫ ਗੁਰਿੰਦਰ ਕੌਰ ਮਹਿਦੂਦਾ ਨੇ, ਹੁਣ ਉਹ ਵੀ ਉਸ ਸ਼੍ਰੇਣੀ ਦੇ ਵਿੱਚ ਆਉਂਦੇ ਨੇ, ਆ ਵੀ ਸਾਰੇ ਉਸ ਸ਼੍ਰੇਣੀ ਦੇ ਵਿੱਚ ਆਏ ਨੇ ਵੀ ਆ ਜਾਣੇ ਨੇ, ਕਿਉਂਕਿ 2005 ਦੇ ਐਕਟ ਦੇ ਤਹਿਤ ਹੁਣ ਯੈਲੋ ਕਾਰਡ ਜਿਹੜੇ ਬਹੁਤ ਕਟੌਤੀ ਹੋਈ ਆ ਉਹਦੇ ਵਿੱਚ, ਜਿਹਦੇ ਵਿੱਚ ਸਾਡੀ ਵੀ ਕਟੌਤੀ ਹੋ ਗਈ। ਤੇ ਇਹ ਜਿਹੜੇ ਮੁੰਡੇ ਖੜੇ ਨੇ, ਆਹ ਪੱਤਰਕਾਰ ਖੜੇ ਨੇ, ਇਹਨਾਂ ਨੇ ਇੱਕ ਵੀ VOTING ਦੇ ਵਿੱਚ ਸ਼ਮੂਲੀਅਤ ਕਰਨ ਤੋਂ ਵਾਂਝੇ ਰਹਿ ਜਾਣਾ। ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਨਹੀਂ ਆਉਣਾ ਉਸ VOTING ਦੇ ਵਿੱਚ। ਪਰ ਕੋਸ਼ਿਸ਼ ਕੌਣ ਕਰ ਰਿਹਾ? ਅੱਜ ਇਹ ਪੱਤਰਕਾਰ ਕਰ ਰਹੇ ਨੇ ਵੀ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਬਣਾਈ ਜਾਵੇ, ਭਵਿੱਖ ਦੇ ਵਿੱਚ ਇਹਨਾਂ ਨਾਲ ਧੋਖਾ ਨਾ ਹੋਵੇ। ਇਸ ਕਰਕੇ ਇਸ ਚੀਜ਼ ਦੀ ਮੈਨੂੰ ਚਿੰਤਾ, ਕਿਉਂਕਿ ਸ਼ਾਇਦ ਨੌਜਵਾਨਾਂ ਨੂੰ ਨਹੀਂ ਪਤਾ ਹੋਊਗਾ ਵੀ ਉਸ ਪੈਟਰਨ ਨੂੰ ਲੈ ਕੇ ਚੰਡੀਗੜ੍ਹ ਪੈਟਰਨ ਲਿਆਂਦਾ ਜਾਂ ਬਠਿੰਡਾ ਪੈਟਰਨ ਲਿਆਂਦਾ, ਉਹਦੇ ਵਿੱਚ ਵਰਕਿੰਗ ਜਰਨਲਿਸਟ ਜਿਹਦਾ ਯੈਲੋ ਕਾਰਡ ਜਾਂ ਦੂਸਰਾ ਬਣਿਆ ਉਸ ਨੂੰ ਵੋਟ ਦਾ ਅਧਿਕਾਰ ਹੋਏਗਾ ਤੇ ਪ੍ਰਧਾਨ ਅਹੁਦੇਦਾਰ ਦੀ ਬਹੁਤ ਦੂਰ ਦੀ ਗੱਲ ਆ। ਪਿੱਛੇ ਜੇ ਲੁਧਿਆਣੇ ਪ੍ਰੈਸ ਕਲੱਬ ਬਣਨ ਵੀ ਲੱਗਿਆ ਸੀ, ਉਸ ਦੇ ਵਿੱਚ ਕੀ ਹੋਇਆ ਕਿ ਅਖੀਰ ਦੇ ਵਿੱਚ ਜਿਹਨੇ ਚੋਣ ਲੜਨੀ ਸੀ, ਚੋਣ ਲੜਨ ਵਾਸਤੇ ਉਹਨਾਂ ਨੇ ਕਰ ਦਿੱਤਾ ਕਿ ਐਕਰੀਡੇਟਡ ਜਿਹਦੇ ਕੋਲ ਕਾਰਡ ਸੀ, ਉਦੋਂ ਬਲੂ ਕਾਰਡ ਹੁੰਦਾ ਸੀ, ਤੇ ਨੀਲਾ ਕਾਰਡ ਹੁੰਦਾ ਸੀ ਤੇ ਵੀ ਇਹ ਬੰਦਾ ਵੀ ਹੀ ਚੋਣ ਲੜੇਗਾ, ਕਿਉਂਕਿ ਪੈਟਰਨ ਉਹੀ ਕਹਿ ਰਿਹਾ, ਕਾਨੂੰਨ ਫਿਰ ਉਹੀ ਕਹਿ ਰਿਹਾ ਉੱਥੇ। ਫਿਰ ਉੱਥੇ ਨਾ ਤਾਂ ਇਹਨਾਂ ਦੇ ਕੋਈ ਐਕਰੀਡੀਟੇਸ਼ਨ ਕਾਰਡ ਆ। ਫਿਰ ਉਸ ਤੋਂ ਬਾਅਦ ਕੀ ਹੋਇਆ, ਜਦੋਂ ਰੌਲਾ ਪਿਆ, ਕਿਉਂਕਿ ਪ੍ਰੈਸ ਲਾਊਂਜ ਕਲੱਬ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਪੱਤਰਕਾਰ ਜੈਲੋ ਧਾਰਕ ਸੀ, ਫਿਰ ਰੌਲਾ ਪਿਆ, ਉਸ ਤੋਂ ਬਾਅਦ ਵਿੱਚ ਜੈਲੋ ਕਾਰਡ ਧਾਰਕ ਵਾਲਿਆਂ ਨੂੰ ਵੀ ਵਿੱਚ ਚੋਣ ਲੜਨ ਦੇ ਅਹੁਦੇਦਾਰ ਬਣਨ ਦੇ ਵਿੱਚ ਉਹਨਾਂ ਨੇ ਸ਼ਾਮਲ ਕਰ ਲਿਆ। ਪਰ ਉਹਦੇ ਨਾਲ ਇੱਕ ਸ਼ਰਤ ਫੇਰ ਹੋ ਗਈ ਕਿ ਜਿਸ ਵਿਅਕਤੀ ਦੀ ਸੈਲਰੀ ਸਲਿੱਪ ਆ, ਜਿਸ ਵਿਅਕਤੀ ਨੂੰ ਅਦਾਰਾ EPF ESI ਕੱਟਦਾ, ਉਦੋਂ ਫਿਰ ਇਹ ਵੀ ਪ੍ਰੋਬਲਮ ਆਈ ਸੀ, ਕਿਉਂਕਿ ਉੱਥੇ ਮੇਰੇ ਤੋਂ ਬਿਨਾਂ ਲਗਭਗ ਕਾਫੀ ਪੱਤਰਕਾਰ ਫਿਰ ਉਹ ਚੋਣ ਲੜਨ ਤੋਂ ਵਾਂਝੇ ਰਹਿ ਜਾਣੇ ਸੀ। ਮੈਂ ਉਸ ਵਿੱਚ ਆ ਗਿਆ, ਮੈਂ ਜਨਰਲ ਸਕੱਤਰ ਦਾ ਉਸ ਵੇਲੇ ਭਰਿਆ ਵੀ ਸੀ। ਮਤਲਬ ਭਵਿੱਖ ਦੇ ਵਿੱਚ ਇਹ ਨੌਜਵਾਨ ਲੜਾਈ ਤਾਂ ਲੜ ਰਹੇ ਨੇ, ਪਰ ਇਹਨਾਂ ਨਾਲ ਫੇਰ ਨਾ ਧੋਖਾ ਜੋ ਮੇਰੀ ਇਸ ਚੀਜ਼ ਦੀ ਚਿੰਤਾ ਸੀ। ਅੱਜ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਸੀ, ਜਦੋਂ ਮੈਂ ਤੁਹਾਡੇ ਨਾਲ ਇਹਨਾਂ ਸਾਥੀਆਂ ਨਾਲ ਖੜ ਰਿਹਾ ਹੋਣਾ ਤਾਂ ਕਈਆਂ ਨੇ ਬੜੇ ਉਹ ਕਰਨੇ ਆ। ਮੈਂ ਇਹਨਾਂ ਨਾਲ ਇਸ ਕਰਕੇ ਖੜਾ ਵੀ ਇਹ ਨੌਜਵਾਨ ਉਪਰਾਲਾ ਕਰਦੇ ਨੇ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਐਡੇ ਐਡੇ ਅਦਾਰਿਆਂ ਦੇ ਮਾਲਕ ਬਣੇ ਬੈਠੇ ਹੋ, ਆਪਣੇ ਆਪ ਨੂੰ ਸਰਬਪ੍ਰਿਆ ਮੰਨੀ ਜਾ ਰਹੇ ਹੋ। ਜਿਹੜੀ ਡਿਊਟੀ ਤੁਹਾਡੀ ਆ, ਮੈਂ ਸਖਤ ਸ਼ਬਦਾਂ ਦੇ ਵਿੱਚ ਕਹਿ ਰਿਹਾ, ਆਹ ਮੁੰਡੇ ਕਰ ਰਹੇ ਨੇ। ਇਸ ਕਰਕੇ ਮੈਂ ਇਹਨਾਂ ਨਾਲ ਖੜਿਆ। ਬਾਕੀ ਗੱਲ ਆ ਜਿਹੜੀ ਉਹ ਸਰੀਨ ਸਾਹਿਬ ਵੀ ਕਰਨਗੇ।
ਸਟੇਟ ਮੀਡੀਆ ਕਲੱਬ ਅਤੇ ਲੁਧਿਆਣਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਮੰਗ ਪੱਤਰ ਦਿੱਤਾ ਹੈ ਮੁੰਡੀਆ ਸਾਹਿਬ ਨੂੰ ਵੀ ਸਾਡੇ ਪੱਤਰਕਾਰਾਂ ਦੀ ਬਾਰ-ਬਾਰ ਡਿਮਾਂਡ ਸੀਗੀ ਕਿ ਲੁਧਿਆਣਾ ਪ੍ਰੈਸ ਕਲੱਬ ਨਹੀਂ ਬਣ ਰਿਹਾ। ਉਸ ਸੰਬੰਧ 'ਚ ਅਸੀਂ ਪ੍ਰੈਸ ਕਲੱਬ ਦਿੱਤਾ ਆ ਤੇ ਅਸੀਂ ਪੁਰਜ਼ੋਰ ਯਤਨ ਵੀ ਕਰਾਂਗੇ ਤੇ ਬਣਵਾ ਕੇ ਹੀ ਹਟਾਂਗੇ। ਇਸ ਵਾਰ ਸਾਨੂੰ ਕੋਈ ਵੀ ਪ੍ਰੋਬਲਮ ਹੋਵੇ, ਪਰ ਅਸੀਂ ਪ੍ਰੈਸ ਕਲੱਬ ਦੀ ਜਗ੍ਹਾ ਲੈ ਕੇ ਬਣਵਾ ਕੇ ਹੀ ਹਟਾਂਗੇ, ਕਿਉਂਕਿ ਕਲੱਬ ਨੇ ਇਸ ਵਾਰ ਸਾਰੇ ਮੈਂਬਰਾਂ ਨੇ ਸਹੁੰ ਖਾਧੀ ਆ, ਜਿਸ ਕਰਕੇ ਅਸੀਂ ਅੱਜ ਸ਼ੁਰੂਆਤ ਕੀਤੀ ਆ।
ਜੀ, ਕੀ ਲੱਗਦਾ ਕਿ ਆਸ਼ਵਾਸਨ ਤਾਂ ਮੰਤਰੀ ਦੇ ਦਿੰਦੇ ਨੇ, ਪਰ ਇਹ ਇੰਪਲੀਮੈਂਟ ਹੋਏਗਾ ਜਾਂ ਸਿਰਫ ਇੱਕ ਕੋਰਾ ਵਾਅਦਾ ਬਣ ਕੇ ਰਹਿ ਜਾਏਗਾ?
ਮੰਤਰੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਹੈ ਜੀ। ਉਹ ਕੀ ਕਹਿੰਦੇ ਨੇ, ਅਸੀਂ 10 ਤੋਂ 15 ਦਿਨ ਬਾਅਦ ਫੋਲੋ ਅਪ ਲਵਾਂਗੇ। ਸਾਡੇ ਕੋਲ ਇੱਕ ਆਪਸ਼ਨ ਸਰਕਾਰ ਨੂੰ ਦੇਣ ਵਾਸਤੇ ਵੀ ਹੈਗੀ ਹੈ, ਜਾਂ ਸਾਡੇ ਕੋਲ ਜਗ੍ਹਾ ਹੈਗੀ ਆ, ਜਾਂ ਜਗ੍ਹਾ ਤੇ ਪੈਸੇ ਲਾ ਦੇਣ ਜਾਂ ਸਾਨੂੰ ਜਗ੍ਹਾ ਦੇ ਦੇਣ, ਅਸੀਂ ਕੰਸਟਰਕਸ਼ਨ ਤੇ ਪੈਸੇ ਲਾ ਦਿੰਦੇ ਹਾਂ। ਸਾਡੇ ਕੋਲ ਦੋਨੇ ਆਪਸ਼ਨ ਹੈਗੀਆਂ, ਸਰਕਾਰ ਨੂੰ ਜਿਹੜੀ ਪਸੰਦ ਹੋਵੇ ਸਾਡੀ ਮੰਨ ਲਵੇ।
ਜੀ।
ਅੱਛਾ, ਇੱਕ ਚੀਜ਼ ਹੋਰ ਮੈਂ ਗੱਲ ਕਰ ਰਿਹਾ, ਤੁਸੀਂ ਗੱਲ ਕੀਤੀ ਹੈ ਮੰਤਰੀ ਸਾਹਿਬ ਦੀ ਵੀ ਮੰਤਰੀ ਸਾਹਿਬ, ਇੱਥੇ ਸਰਕਾਰ ਰੋੜਾ ਨਹੀਂ ਬਣ ਰਹੀ। ਸਾਫ਼ ਮੈਂ ਕਹਿ ਦਿੰਦਾ, ਇੱਥੇ ਪ੍ਰੈਸ ਕਲੱਬ ਬਣਾਉਣ ਦੇ ਵਿੱਚ ਸਰਕਾਰ ਰੋੜਾ ਨਹੀਂ ਬਣ ਰਹੀ। ਸਰਕਾਰ ਤਾਂ ਜੇ ਉਹਨਾਂ ਦੇ ਕੋਲ ਇਕੱਠੇ ਹੋ ਕੇ ਲੋਕ ਜਾਣਗੇ, ਪੱਤਰਕਾਰ ਜਾਣਗੇ ਤਾਂ ਉਹ ਕਰਨਗੇ। ਇੱਥੇ ਪੱਤਰਕਾਰ ਰੋੜਾ ਬਣਦੇ ਨੇ। ਇਸ ਕਰਕੇ ਪੱਤਰਕਾਰ ਜੇਕਰ ਇੱਕ ਸੁਰ ਦੇ ਵਿੱਚ ਹੋ ਜਾਣ ਤਾਂ ਸ਼ਾਮ ਨੂੰ, ਕਿਉਂਕਿ ਲੁਧਿਆਣਾ ਬਹੁਤ ਵੱਡਾ, ਇੱਥੇ ਸਾਰੇ ਮੰਤਰੀਆਂ ਨੂੰ, ਚਾਹੇ ਵਿਧਾਇਕ ਨੇ, ਚਾਹੇ ਕੋਈ ਹੋਰ ਨੇ, ਸਰਕਾਰ ਆ, ਸਾਰਿਆਂ ਨੂੰ ਪੱਤਰਕਾਰਾਂ ਦੀ ਲੋੜ ਆ। ਇੱਥੇ ਪੱਤਰਕਾਰਾਂ ਦੀ ਫੁੱਟ ਦਾ ਵਜ੍ਹਾ ਬਹਾਨਾ ਲੈ ਕੇ ਜਿਹੜੀ ਮੈਨੇਜਮੈਂਟ ਆ ਜਾਂ ਪ੍ਰਬੰਧਕ ਆ, ਉਹ ਤਾਂ ਉਸ ਦਾ ਇੱਕ ਇਸ਼ੂ ਬਣਾ ਕੇ ਫਿਰ ਉਹ ਬੈਕਵਰਡ ਤੇ ਆਪਣੇ ਆਪ ਨੂੰ ਲੈ ਜਾਂਦੇ ਨੇ। ਔਰ ਇਹ ਇਸ ਜਿਹੜੀ ਪ੍ਰੈਸ ਕਲੱਬ ਦੀ ਸਮੱਸਿਆ ਸਰਕਾਰ ਵੀ ਹੱਲ ਕਰਨਾ ਚਾਹੁੰਦੀ ਆ, ਪਰ ਕਿਤੇ ਨਾ ਕਿਤੇ ਮੈਂ ਇੱਥੇ ਸਾਫ਼ ਦੁਬਾਰਾ ਵੀ ਕਹਿ ਦਿੰਦਾ, ਪੱਤਰਕਾਰ ਹੀ ਨੇ ਕੁਝ ਜਿਹੜੇ ਕਿ ਪ੍ਰੈਸ ਕਲੱਬ ਨਹੀਂ ਬਣਨ ਦੇ ਰਹੇ। ਉਹ ਲੱਤਾਂ ਖਿੱਚਣ ਲੱਗ ਜਾਂਦੇ ਨੇ ਜਾਂ ਉਹ ਕਹਿੰਦੇ ਨੇ ਵੀ ਅਸੀਂ ਅੱਗੇ ਆ ਜਾਈਏ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਐਕਰੀਡੇਸ਼ਨ ਵਾਲੇ ਵੀ ਤੁਹਾਡੇ ਤੋਂ ਕੋਈ ਵੀ ਨਹੀਂ ਹੈ, ਯੈਲੋ ਕਾਰਡ ਵਾਲੇ ਵੀ ਤੁਹਾਡੇ ਚੋਂ ਕੋਈ ਨਹੀਂ ਹੈ, ਤੇ ਕਿੱਥੇ ਕਿੱਥੇ ਖੜੇ ਹੋ ਤੁਸੀਂ ਸਾਰੇ ਜਾਣੇ? ਇਸ ਕਰਕੇ ਉਸ ਵੇਲੇ ਮਾਮਲਾ ਉੱਥੇ ਆਉਂਦਾ ਵੀ ਅਸੀਂ ਅੱਗੇ ਹੋ ਕੇ ਅਸੀਂ ਸਭ ਕੁਝ ਕਰ ਜਾਈਏ।
ਆਪਣੇ ਆਪ ਨੂੰ ਵੱਡੇ ਪੱਤਰਕਾਰ ਵੀ ਕਹਾ ਲਈਏ ਤੇ ਅਸੀਂ ਪ੍ਰੈਸ ਕਲੱਬ ਵੀ ਅਸੀਂ ਲੈ ਲਈਏ, ਜਿਹੜੇ ਆਏ ਨੇ ਫੇਰ ਪੰਜਾਬੀ ਦੇ ਵਿੱਚ, ਜਿਨ੍ਹਾਂ ਨੂੰ ਇਹਨਾਂ ਨੂੰ ਨਾਮ ਚਾਹੇ ਮੈਂ ਵੀ ਵਿੱਚ, ਮੇਰਾ ਵੀ ਵੈਬ ਚੈਨਲ ਆ ਵੀ ਚਾਈਨਾ, ਇਹ ਤਾਂ ਚਾਈਨਾ ਮੀਡੀਆ।
ਇੱਕ ਲੱਗਦਾ ਨਹੀਂ ਕਿ ਪ੍ਰੈਸ ਕਲੱਬ ਨਹੀਂ ਹੈਗਾ, ਕਾਫੀ ਲੰਮੇ ਸਮੇਂ ਤੋਂ ਉਡੀਕ ਹੈ। ਜੇਕਰ ਪ੍ਰੈਸ ਕਲੱਬ ਬਣਦਾ ਤਾਂ ਇਸ ਦਾ ਫਾਇਦਾ ਆਮ ਲੋਕਾਂ ਨੂੰ ਵੀ ਹੋਏਗਾ ਔਰ ਲੀਡਰਾਂ ਨੂੰ ਵੀ ਹੋਏਗਾ।
ਸਭ ਤੋਂ ਵੱਡੀ ਗੱਲ ਆ ਵੀ ਆਮ ਲੋਕਾਂ ਨੂੰ ਇਹ ਫਾਇਦਾ ਹੋਣਾ ਵੀ ਅੱਜ ਉਹ ਪ੍ਰੈਸ ਕਾਨਫਰੰਸ ਕਰਨ ਵਾਸਤੇ ਕਿਸੇ ਨਾ ਕਿਸੇ ਹੋਟਲ ਦੀ ਭਾਲ ਕਰਦੇ ਨੇ। ਹੁਣ ਇੱਕ ਹੋਟਲ ਦੇ ਵਿੱਚ 50 ਤੋਂ 60 ਹਜ਼ਾਰ ਬਜਟ ਆ ਜਾਂਦਾ, ਉਹੀ ਪੈਸਾ ਜੇ ਉਹ 50-60 ਹਜ਼ਾਰ ਦੀ ਬਜਾਏ 30-40 ਹਜ਼ਾਰ ਵੀ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਾ ਕੇ ਕਰਦੇ ਨੇ, ਤਾਂ ਉਹ ਪੈਸਾ ਪੱਤਰਕਾਰਾਂ ਦੇ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਯੂਟੀਲਾਈਜ਼ ਹੋ ਜਾਣਾ। ਇਸ ਕਰਕੇ ਫਾਇਦਾ ਸਰਕਾਰ ਨੂੰ ਵੀ ਆ, ਸਰਕਾਰ ਆਪਣੀ ਮੈਚਿੰਗ ਗ੍ਰਾਂਟ ਦਊਗੀ, ਕੋਈ ਉਹਦੇ ਨਾਲ ਹੋਰ ਅੱਗੇ ਵਧਣਗੇ। ਤੀਸਰੀ ਗੱਲ ਆ, ਜਦੋਂ ਸਭ ਤੋਂ ਵੱਡੀ ਤਾਂ ਗੱਲ ਆ ਵੀ ਦੁੱਖ ਸੁੱਖ ਦੇ, ਜਿਵੇਂ ਸਰੀਨ ਸਾਹਿਬ ਨੇ ਵੀ ਗੱਲ ਕਹੀ ਆ, ਸਾਨੂੰ ਦੁੱਖ ਸੁੱਖ ਦੇ ਲਈ ਇੱਕ ਸਾਂਝਾ ਕੀਲਾ ਚਾਹੀਦਾ, ਇੱਕ ਸਾਂਝਾ ਮੰਚ ਚਾਹੀਦਾ ਵੀ ਕੋਈ ਵੀ ਛੋਟਾ ਵੱਡਾ ਪੱਤਰਕਾਰ ਕਿਸੇ ਨਾਲ ਕੁਛ ਹੁੰਦਾ ਤਾਂ ਉਹਦੀ ਬਾਂਹ ਫੜਨ ਵਾਲਾ ਇੱਕ ਪ੍ਰਧਾਨ ਆ ਜਿਹਦੇ ਹੱਥ ਦੇ ਵਿੱਚ ਬਾਗਡੋਰ ਹੁੰਦੀ ਆ, ਉਹ ਹੋਵੇ।
ਕਹਿਣਾ ਪੈਂਦਾ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਕੋਈ ਪ੍ਰੈਸ ਕਲੱਬ ਨਹੀਂ ਹੈ। ਮਹਿਦੂਦਾ ਜੀ ਦੀ ਗੱਲ ਠੀਕ ਹੈ, ਸੌ ਦੁੱਖ ਸੁੱਖ ਇਨਸਾਨ ਦੇ ਨਾਲ ਜੁੜਿਆ ਹੋਇਆ ਹੈ, ਲੇਕਿਨ ਅਸੀਂ ਉਸ ਦੁੱਖ ਸੁੱਖ ਤੋਂ ਵਾਂਝੇ ਰਹਿ ਜਾਂਦੇ ਹਾਂ। ਪ੍ਰੈਸ ਕਲੱਬ ਨਾ ਹੋਣ ਕਾਰਨ ਸੁਨੇਹਾ ਵੀ ਨਹੀਂ ਕਿਤੇ ਪਹੁੰਚਦਾ ਹੈ। ਸੋ ਸਾਡੀ ਇਹੀ ਅੱਜ ਇਹਨਾਂ ਨੂੰ ਮੰਗ ਸੀਗੀ ਕਿ ਸਾਨੂੰ ਇੱਕ ਕੋਈ ਐਸੀ ਜਗ੍ਹਾ ਸਰਕਾਰ ਵੱਲੋਂ ਦਿਲਾਈ ਜਾਵੇ ਜਿੱਥੇ ਅਸੀਂ ਪ੍ਰੈਸ ਕਲੱਬ ਬਣਾ ਸਕੀਏ। ਧੰਨਵਾਦ। ਮੈਂ ਪੱਤਰ ਜਿਹੜਾ ਦਿੱਤਾ ਗਿਆ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਨੂੰ ਕਿ ਸਾਡੇ ਵੱਲੋਂ ਇੱਕ ਪ੍ਰੈਸ ਕਲੱਬ ਦੀ ਮੰਗ ਕੀਤੀ ਗਈ ਹੈ। ਪੰਜਾਬ ਦੇ ਹਰ ਛੋਟੇ ਵੱਡੇ ਸ਼ਹਿਰ ਦੇ ਵਿੱਚ ਪ੍ਰੈਸ ਕਲੱਬ ਹੈ, ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਕੋਈ ਪ੍ਰੈਸ ਕਲੱਬ ਨਹੀਂ ਹੈ। ਮਹਿਦੂਦਾ ਜੀ ਦੀ ਗੱਲ ਠੀਕ ਹੈ, ਸੌ ਦੁੱਖ ਸੁੱਖ ਇਨਸਾਨ ਦੇ ਨਾਲ ਜੁੜਿਆ ਹੋਇਆ ਹੈ, ਲੇਕਿਨ ਅਸੀਂ ਉਸ ਦੁੱਖ ਸੁੱਖ ਤੋਂ ਵਾਂਝੇ ਰਹਿ ਜਾਂਦੇ ਹਾਂ। ਪ੍ਰੈਸ ਕਲੱਬ ਨਾ ਹੋਣ ਕਾਰਨ ਸੁਨੇਹਾ ਵੀ ਨਹੀਂ ਕਿਤੇ ਪਹੁੰਚਦਾ ਹੈ। ਸੋ ਸਾਡੀ ਇਹੀ ਅੱਜ ਇਹਨਾਂ ਨੂੰ ਮੰਗ ਸੀਗੀ ਕਿ ਸਾਨੂੰ ਇੱਕ ਕੋਈ ਐਸੀ ਜਗ੍ਹਾ ਸਰਕਾਰ ਵੱਲੋਂ ਦਿਲਾਈ ਜਾਵੇ ਜਿੱਥੇ ਅਸੀਂ ਪ੍ਰੈਸ ਕਲੱਬ ਬਣਾ ਸਕੀਏ। ਧੰਨਵਾਦ।